ਬਾਈਪਾਸ ਤੇ ਸਾਰੇ ਉਧਰ ਮੋੜ ਦੇਣੇ ਸੀ। ਬਸ ਤੁਹਾਨੂੰ ਰੋਕਣਾ ਆਉਂਦਾ, ਬਾਕੀ ਗਾਈਡ ਕਰਨਾ ਕੁਝ ਨਹੀਂ ਆਉਂਦਾ।
ਤੁਸੀਂ ਵੀ ਕੋਆਪਰੇਟ ਕਰੋ ਨਾ ਯਾਰ, ਸ਼ਹਿਰ ਦਾ ਸ਼ਹਿਰ ਦਾ ਫੰਕਸ਼ਨ ਹੈ, ਤੁਸੀਂ ਵੀ ਕੋਆਪਰੇਟ ਕਰੋ ਨਾ।
ਗਾਈਡ ਕਰਨੇ ਤੇ ਗਾਈਡ ਕਰੋ ਨਾ ਬਈ, ਉੱਥੇ ਰੋਕ ਦਿਓ।
ਕੱਲ ਦਾ ਅਖਬਾਰਾਂ ਨਹੀਂ ਪੜ੍ਹੀਆਂ? ਸ਼ਹਿਰ ਦਾ ਫੰਕਸ਼ਨ ਹੈ, ਥੋੜਾ ਕੋਆਪਰੇਟ ਕਰੋ। ਇੰਨੀਆਂ ਗਲੀਆਂ ਗਲੀਆਂ 'ਚ ਨਿਕਲ ਜਾਓ ਯਾਰ।
ਕਿਹੜੀਆਂ ਗਲੀਆਂ ਆ?
ਤੁਸੀਂ ਤਾਂ ਬੋਲਣ ਜੋਗੇ ਹੀ ਹੋ ਬਸ।
ਗਾਈਡ ਤਾਂ ਕਰੋ।
ਬੋਲਣ ਜੋਗੇ ਹੀ ਆਈ ਪਜਵਾੜੇ 2 ਲੀਟਰ ਤੇਲ ਲਾਤਾ।
ਗਾਈਡ ਤਾਂ ਕਰੋ ਕੋਈ। ਗਾਈਡ ਤਾਂ ਕਰੋ ਕੋਈ, ਦੱਸੋ ਤਾਂ ਸਹੀ ਕਿੱਧਰ ਨਿਕਲਣਾ ਹੈ, ਕਿੱਥੇ।
ਕਿੱਥੇ ਜਾਣਾ ਤੁਸੀਂ ਦੱਸੋ?
ਅਸੀਂ ਕਪੂਰਥਲੇ ਨਿਕਲਣਾ ਹੈ।
ਬਾਈਪਾਸ ਤੇ ਜਾਓ ਨਾ ਫਿਰ, ਸਿੱਧਾ ਜਾ ਕੇ ਜਲੰਧਰ ਨਿਕਲੋ।
ਬਾਈਪਾਸ ਤੇ ਬੈਕ ਪਿੱਛੇ ਜਾਣੇ ਨਹੀਂ
ਭਾਜੀ ਕਹਿੰਦੇ ਐਮਰਜੈਂਸੀ, ਉੱਥੇ ਚੱਲ ਜਾਓ। ਹੁਣ ਇੱਧਰ ਪਹੁੰਚ ਗਏ ਆ।
ਕਦੇ ਉੱਥੇ ਪਹਿਲੇ ਰੋਕ ਰੱਖੇ, ਹੁਣ ਇੱਥੇ ਆ ਕੇ ਫਿਰ ਰੋਕਤਾ। ਕਿਸੇ ਨੇ ਡਿਊਟੀ ਤੇ ਵੀ ਜਾਣਾ ਹੁੰਦਾ।
ਸਾਡੀ ਟ੍ਰੇਨ ਨਿਕਲ ਗਈ, 7:30 ਨਿਕਲਿਆ ਘਰੋਂ।
ਕੋਈ ਬਿਮਾਰ ਹੈ, ਕੋਈ ਕੁਛ ਹੈ, ਕੋਈ ਕੁਛ ਹੈ। ਗਾਈਡ ਕਰੋ ਨਾ ਤੁਸੀਂ ਕਿਸੇ ਨੂੰ। ਮੈਂ ਅਖਬਾਰਾਂ 'ਚ ਕਢਾਤਾ, ਬਹੁਤ ਬੜਾ ਕਰਤਾ। ਉੱਥੇ ਕਰਕੇ ਬਾਈਪਾਸ ਤੇ ਲਾਇਆ ਹੁੰਦਾ ਤਾਂ ਸਾਰੇ ਬੰਦਿਆਂ ਨੇ ਉੱਧਰ ਨਿਕਲ ਜਾਣਾ ਸੀ।